ਇੱਕ ਮੁੰਡੇ ਦਾ ਵਿਆਹ ਹੁੰਦਾ। ਵਿਆਹ ਤੋਂ ਥੋੜੇ ਦਿਨ ਬਾਅਦ ਉਸ ਦੀ ਮਾਂ ਦੀ ਮੌਤ ਹੋ ਜਾਂਦੀ ਆ। ਉਹਦੀ ਘਰ ਵਾਲੀ ਉਹਦੇ ਨਾਲ ਲੜਨਾ ਸ਼ੁਰੂ ਕਰ ਦਿੰਦੀ ਆ। ਕਹਿੰਦੀ ਆ ਕਿ ਮੈਂ ਤੇਰੇ ਬਾਪ ਨੂੰ ਰੋਟੀ ਨਹੀਂ ਦੇ ਸਕਦੀ, ਇਹਨੂੰ ਜਾ ਕੇ ਕਿਤੇ ਅਨਾਥ ਆਸ਼ਰਮ ਛੱਡ ਆ। ਮੁੰਡਾ ਪਹਿਲਾਂ ਤਾਂ ਮੰਨਦਾ ਨਹੀਂ। ਜਦੋਂ ਫਿਰ ਉਹਦੀ ਘਰ ਵਾਲੀ ਰੋਜ਼-ਰੋਜ਼ ਲੜਨ ਲੱਗ ਜਾਂਦੀ ਆ, ਰੋਜ਼ ਤਾਨੇ ਮਿਹਣੇ ਦਿੰਦੀ ਆ, ਮੈਂ ਤੇਰੇ ਬਾਪ ਨੂੰ ਰੋਟੀ ਦਿੰਨੀ ਆ, ਮੈਂ ਉਹਦੇ ਕੱਪੜੇ ਧੋਨੀ ਆ, ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੰਦੀ ਆ, ਤਾਂ ਇੱਕ ਦਿਨ ਮੁੰਡਾ ਅੱਕ ਕੇ ਆਪਣੇ ਬਾਪ ਨੂੰ ਲੈ ਕੇ ਅਨਾਥ ਆਸ਼ਰਮ ਛੱਡਣ ਚਲਾ ਜਾਂਦਾ। ਹੁਣ ਉਹ ਜਦੋਂ ਉਸ ਨੂੰ ਅਨਾਥ ਆਸ਼ਰਮ ਛੱਡ ਕੇ ਵਾਪਸ ਮੁੜਦਾ ਹੁੰਦਾ, ਘਰੋਂ ਉਹਦੀ ਘਰ ਵਾਲੀ ਦਾ ਫੋਨ ਆ ਜਾਂਦਾ ਤੇ ਫੋਨ ਤੇ ਉਸ ਨੂੰ ਫੇਰ ਕਹਿੰਦੀ ਆ, ਕਹਿੰਦੀ, ਮੇਰੀ ਗੱਲ ਸੁਣ ਲਾ, ਆਪਦੇ ਪਿਓ ਨੂੰ ਚੰਗੀ ਤਰ੍ਹਾਂ ਸਮਝਾ ਕੇ ਆਈਂ ਕਿ ਹੁਣ ਜੋ ਮਰਜ਼ੀ ਹੋ ਜੇ, ਉਹ ਇਸ ਘਰ 'ਚ ਵਾਪਸ ਨਾ ਆਵੇ, ਆਪਣੇ ਦਿਨ ਤਿਉਹਾਰ ਉੱਥੇ ਹੀ ਰਹਿ ਕੇ ਮਨਾਵੇ, ਸਾਡੇ ਕੋਲ ਉਹਨੂੰ ਆਉਣ ਦੀ ਕੋਈ ਲੋੜ ਨਹੀਂ, ਸਾਡੇ ਘਰ 'ਚ ਉਹਦੇ ਵਾਸਤੇ ਕੋਈ ਥਾਂ ਨਹੀਂ। ਇਹ ਸੁਣ ਕੇ ਮੁੰਡੇ ਨੂੰ ਦੁੱਖ ਤਾਂ ਜ਼ਰੂਰ ਲੱਗਦਾ, ਪਰ ਹੁਣ ਉਹ ਅਨਾਥ ਆਸ਼ਰਮ ਵੱਲ ਵੱਧ ਜਾਂਦਾ ਤੇ ਆਪਣੇ ਪਿਓ ਨੂੰ ਇਹ ਗੱਲ ਕਹਿਣ ਵਾਸਤੇ ਜਾਂਦਾ ਕਿ ਹੁਣ ਤੂੰ ਜਿੱਦਾਂ ਮਰਜ਼ੀ ਇੱਥੇ ਹੀ ਰਹਿ ਤੇ ਵਾਪਸ ਕਦੇ ਘਰ ਨਾ ਆਈਂ। ਹੁਣ ਜਦੋਂ ਉਸ ਨੂੰ ਕਹਿਣ ਜਾਂਦਾ, ਅੱਗੇ ਕੀ ਦੇਖਦਾ ਕਿ ਉਹਦਾ ਪਿਓ ਉਹ ਜਿਹੜਾ ਅਨਾਥ ਆਸ਼ਰਮ ਦਾ ਮਾਲਕ ਹੁੰਦਾ, ਯਾਨੀ ਕਿ ਉਹਦਾ ਓਨਰ ਹੁੰਦਾ, ਉਹਦੇ ਨਾਲ ਹੱਸ-ਹੱਸ ਕੇ ਗੱਲਾਂ ਕਰਦਾ ਹੁੰਦਾ ਤੇ ਇਦਾਂ ਉਸ ਨਾਲ ਗੱਲਾਂ ਕਰ ਰਿਹਾ ਹੁੰਦਾ ਜਿਵੇਂ ਉਸ ਨੂੰ ਕਈ ਸਾਲਾਂ ਤੋਂ ਜਾਣਦਾ। ਬਹੁਤ ਉਹਦੇ ਚਿਹਰੇ ਤੇ ਮੁਸਕਰਾਹਟ ਹੁੰਦੀ ਆ। ਉਹਨੂੰ ਐਂ ਲੱਗਦਾ ਕਿ ਜਿਵੇਂ ਕਾਫੀ ਸਾਲ ਕੋਈ ਵਿਛੜਿਆ ਪੁਰਾਣਾ ਦੋਸਤ ਮਿਲ ਜਾਂਦਾ, ਬਹੁਤ ਖੁਸ਼ ਹੁੰਦਾ। ਇਹ ਦੇਖ ਕੇ ਉਹ ਮੁੰਡਾ ਥੋੜਾ ਜਿਹਾ ਸਹਿਮ ਜਾਂਦਾ ਕਿ ਇਹ ਕੀ ਗੱਲ ਆ ਕਿ ਮੇਰੇ ਪਿਤਾ ਜੀ, ਉਹਨਾਂ ਨੂੰ ਜਰਾ ਵੀ ਇਸ ਚੀਜ਼ ਦਾ ਗਮ ਮਹਿਸੂਸ ਨਹੀਂ ਹੁੰਦਾ ਕਿ ਮੈਂ ਉਹਨਾਂ ਨੂੰ ਅਨਾਥ ਆਸ਼ਰਮ 'ਚ ਛੱਡ ਕੇ ਜਾ ਰਿਹਾ। ਉਹ ਬੜਾ ਹੈਰਾਨ ਹੁੰਦਾ ਤੇ ਹਿੰਮਤ ਜਿਹੀ ਕਰਕੇ ਓਨਰ ਨੂੰ ਪੁੱਛਦਾ ਕਿ ਸਰ, ਮੇਰੇ ਪਿਤਾ ਜੀ ਤੁਹਾਨੂੰ ਕਦੋਂ ਤੋਂ ਜਾਣਦੇ ਨੇ? ਇਹ ਤਾਂ ਤੁਹਾਡੇ ਨਾਲ ਇਦਾਂ ਗੱਲ ਕਰ ਰਹੇ ਨੇ ਜਿਵੇਂ ਕਾਫੀ ਸਾਲਾਂ ਤੋਂ ਤੁਹਾਨੂੰ ਜਾਣਦੇ ਹੋਣ, ਚੰਗੀ ਜਾਣ ਪਹਿਚਾਣ ਹੋਵੇ। ਤਾਂ ਫਿਰ ਉਹ ਜਿਹੜਾ ਆਸ਼ਰਮ ਦਾ ਮਾਲਕ ਹੁੰਦਾ, ਉਹ ਹੱਸ ਕੇ ਕਹਿੰਦਾ ਉਸ ਨੂੰ ਕਿ ਹਾਂ, ਤੇਰੇ ਪਿਤਾ ਜੀ ਮੈਨੂੰ ਬਹੁਤ ਟਾਈਮ ਤੋਂ ਜਾਣਦੇ ਨੇ। ਜਦੋਂ ਤੂੰ ਛੋਟਾ ਜਿਹਾ ਹੁੰਦਾ ਸੀ, ਤੈਨੂੰ ਕੋਈ ਅਨਾਥ ਆਸ਼ਰਮ 'ਚ ਛੱਡ ਗਿਆ ਸੀ, ਉਦੋਂ ਤੇਰੇ ਪਿਤਾ ਜੀ ਨੇ ਮੈਨੂੰ ਕਿਹਾ ਸੀ ਕਿ ਇਸ ਬੱਚੇ ਨੂੰ ਮੈਨੂੰ ਦੇ ਦੇ, ਇਹਦਾ ਪਾਲਣ ਪੋਸ਼ਣ ਮੈਂ ਕਰਾਂਗਾ। ਤੂੰ ਛੋਟਾ ਜਿਹਾ ਹੁੰਦਾ ਸੀ ਜਦੋਂ ਇੱਥੋਂ ਇਹ ਤੈਨੂੰ ਪਾਲਣ ਵਾਸਤੇ ਲੈ ਗਿਆ ਸੀ। ਇਹ ਸੁਣ ਕੇ ਉਹ ਮੁੰਡਾ ਸਹਿਮ ਜਾਂਦਾ ਤੇ ਉਹਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਮੈਂ ਕਿੱਡਾ ਵੱਡਾ ਗੁਨਾਹ ਕਰਨ ਜਾ ਰਿਹਾ ਸੀ। ਜਿਸ ਇਨਸਾਨ ਨੇ ਮੈਨੂੰ ਇੱਥੋਂ ਲਿਜਾ ਕੇ ਆਪਣੇ ਘਰ ਦੇ ਵਿੱਚ ਰੱਖਿਆ, ਪਾਲਿਆ, ਪੜ੍ਹਾਇਆ, ਲਿਖਾਇਆ, ਇਸ ਕਾਬਿਲ ਬਣਾਇਆ ਕਿ ਅੱਜ ਮੈਂ ਉਹਦੀ ਦੇਖਭਾਲ ਕਰ ਸਕਾਂ, ਤੇ ਮੈਂ ਉਸ ਦੀ ਦੇਖਭਾਲ ਕਰਨ ਦੀ ਬਜਾਏ ਉਸ ਨੂੰ ਮੈਂ ਅਨਾਥ ਆਸ਼ਰਮ 'ਚ ਛੱਡ ਕੇ ਜਾ ਰਿਹਾ ਸੀ। ਮੁੰਡੇ ਨੂੰ ਬਹੁਤ ਪਛਤਾਵਾ ਹੁੰਦਾ, ਉਹ ਉਦਾਸ ਹੋ ਜਾਂਦਾ। ਇਹ ਦੇਖ ਕੇ ਫਿਰ ਵੀ ਉਹ ਜਿਹੜਾ ਬੰਦਾ ਹੁੰਦਾ, ਯਾਨੀ ਕਿ ਉਸਦਾ ਪਿਓ ਹੁੰਦਾ ਜਿਹਨੇ ਉਹਨੂੰ ਪਾਲਿਆ ਹੁੰਦਾ, ਉਹਨੂੰ ਦੇਖ ਕੇ ਕਹਿੰਦਾ ਕਿ ਬੇਟਾ, ਤੂੰ ਉਦਾਸ ਕਿਉਂ ਹੋ ਰਿਹਾ? ਮੈਂ ਇੱਥੇ ਖੁਸ਼ ਹਾਂ, ਤੂੰ ਖੁਸ਼ੀ-ਖੁਸ਼ੀ ਆਪਣੇ ਘਰ ਜਾ ਤੇ ਆਪਣੀ ਘਰਵਾਲੀ ਨਾਲ ਖੁਸ਼ੀ-ਖੁਸ਼ੀ ਰਹਿ, ਮੈਨੂੰ ਇੱਥੇ ਕਿਸੇ ਕਿਸਮ ਦੀ ਕੋਈ ਤੰਗੀ ਨਹੀਂ। ਇਹ ਸੁਣ ਕੇ ਮੁੰਡਾ ਰੋਣ ਲੱਗ ਜਾਂਦਾ।
ਤੇ ਦੋਸਤੋ, ਤੁਹਾਨੂੰ ਵੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਮੇਰੀ ਕਿ ਆਪਣੇ ਮਾਪਿਓ ਦੀ ਇੱਜ਼ਤ ਕਰੋ, ਉਹਨਾਂ ਦੀ ਕਦਰ ਕਰੋ, ਕਿਉਂਕਿ ਜਦੋਂ ਮਾਪੇ ਸਾਨੂੰ ਪਾਲਦੇ ਨੇ, ਜਦੋਂ ਉਹਨਾਂ ਨੂੰ ਸਾਡੀ ਲੋੜ ਹੁੰਦੀ ਆ, ਤਾਂ ਸਾਨੂੰ ਫਿਰ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਅਸੀਂ ਉਹਨਾਂ ਦੀ ਸੇਵਾ ਕਰਨ ਦੀ ਬਜਾਏ ਕਈ ਵਾਰੀ ਕੀ ਕਰਦੇ ਹਾਂ, ਅਸੀਂ ਉਹਨਾਂ ਨੂੰ ਅਨਾਥ ਆਸ਼ਰਮਾਂ 'ਚ ਭੇਜ ਦਿੰਦੇ ਹਾਂ, ਬਿਰਧ ਆਸ਼ਰਮਾਂ 'ਚ ਭੇਜ ਦਿੰਦੇ ਹਾਂ। ਸੋ ਇਸ ਗੱਲ ਦਾ ਥੋੜ੍ਹਾ ਜਿਹਾ ਪਰਹੇਜ਼ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। Thank you so much. ਮੀਂਹ ਪੈਣ ਲੱਗ ਗਿਆ, ਮੈਂ ਪਰ ਵੀਡੀਓ ਤਾਂ ਵੀ ਨਹੀਂ ਰੋਕੀ ਕਿਉਂਕਿ ਮੈਂ ਇਹ ਵੀਡੀਓ ਤੁਹਾਡੇ ਲਈ ਬਣਾ ਰਹੀ ਹਾਂ। ਸੋ ਇਹਨੂੰ ਤੁਸੀਂ ਪਲੀਜ਼ ਜ਼ਰੂਰ ਸ਼ੇਅਰ ਕਰੋ। ਦੇਖੋ, ਮੈਂ ਮੀਂਹ ਪੈਂਦੇ 'ਚ ਇਹ ਵੀਡੀਓ ਬਣਾਈ ਆ, ਮੈਂ ਵੀਡੀਓ ਕੱਟੀ ਨਹੀਂ ਹੈਗੀ। ਹੁਣ ਇਹਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਆ। Thank you.